Eksamad ਆਪ ਰਖਾਈ। ghanakpuri ਦੇ ਵਿੱਚ ਇੱਕ ਸਮਾਧ ਆਪਣੀ ਆਪ ਹੀ ਬਣਵਾਈ ਗੁਰਸਿੱਖ ਇੰਦਰ singh ਤੋਂ ਪੰਜਾਂ ਪਿਆਰਿਆਂ ਦੇ ਵਿੱਚ, ਔਰ ਆਪ ਹੀ ਆਪਣੀ ਉੱਥੇ ਇੱਕ ਸਮਾਧ ਰਖਾਈ। ਅਜੇ ਵੀ ਉਹ ਨਿਸ਼ਾਨ ਆ, ਉਹ ਸਮਾਧ ਦਾ ਨਿਸ਼ਾਨ ਹੈ ਜਿੱਥੇ ਆਪਣੀ ਦੇਹ ghanakpuri ਦੇ ਵਿੱਚ ਜਲਾਈ। ਔਰ ਸਾਰੀ ਸ੍ਰਿਸ਼ਟੀ ਦਾ ਸਭ ਤੋਂ ਵੱਡਾ ਧਾਮ ਜਿਹੜਾ ਦਰਬਾਰ ਆ pind ghawind ਪੁਰੀ ਘਣਕ ਦੇ ਵਿੱਚ, ਚੌਹਾਂ ਵਰਨਾਂ ਵਾਸਤੇ ਹਰ ਸੰਗਤ ਜੀਓ ਅਵਾਸ਼ੀ ਉੱਥੇ ਬਣਨਾ ਹੈ। ਔਰ ਜਿਹੜੀ ਸੋਨੇ ਦੀ ਇੱਟ ਆ, ਉਹ ਮਹਾਰਾਜ ਸ਼ੇਰ singh ਵਿਸ਼ਨੂੰ ਭਗਵਾਨ ਜੀ ਦਾ ਜਿਹੜਾ ਸ਼ੇਰ ਘਰਾਨਾ ghawind ਵਾਲਾ, ਇਸ ਘਰ ਘਰਾਨੇ ਦੇ ਵਿੱਚੋਂ ਹੀ ਸੋਨੇ ਦੀ ਇੱਟ ਦਰਬਾਰ ਦੀ ਨੀਂਹ ਦੇ ਵਿੱਚ ਰੱਖੀ ਜਾਂਦੀ। ghanakpuri ਦੇ ਵਿੱਚ ਦਰਬਾਰ ਬਣਨਾ ਹੈ। ghanakpuri pind ghawind ਹੈ ਹਰ ਸੰਗਤ ਜੀਓ, ਪੁਰੀ ਕਣਕ ghanakpuri, ਜਿੱਥੇ ਅਵਤਾਰ ਲਿਆ ਪਰਮੇਸ਼ਰ ਨੇ ਔਰ ਜਿੱਥੇ ਦੇਹ ਕਰਕੇ ਖੇਲਾਂ ਖੇਲੀਆਂ। ਔਰ ਫਿਰ ਗੁਰਸਿੱਖ ਪ੍ਰੀਤਮ singh, ਗੁਰਸਿੱਖ ਪਾਲ singh, ਮਹਾਰਾਜ ਸ਼ੇਰ singh ਵਿਸ਼ਨੂੰ ਭਗਵਾਨ ਜੀ ਦੇ ਮਾਤਾ ਪਿਤਾ, ਸਾਰਾ ਪਰਿਵਾਰ, ਚਾਚਾ ਜੀ, ਔਰ ਜਿਹੜੇ ਸਿੱਖਾਂ ਦੇ ਨਾਲ ਲਿਖਤ ਦੇ ਵਿੱਚ ਨਾਮ ਆਉਂਦੇ ਆ, ਸਾਰੇ ਹੀ ਪੂਰੀ ਕਣਕ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਪਰਮੇਸ਼ਰ ਨੂੰ ਇੱਥੇ ਪਾਇਆ। ਪਰਮੇਸ਼ਰ ਨੇ ਆਪ ਹੀ ਸੱਦਿਆ ਇਹਨਾਂ ਨੂੰ। ਸੋ ਹਰ ਸੰਗਤ ਜੀਓ ਵਿਚਾਰੋ, ਤੁਹਾਡਾ ਮਾਰਗ ਸੱਤ ਤੇ ਸੱਚ ਦਾ ਆ ਹਰ ਸੰਗਤ ਜੀਓ, ਭਗਤਾਂ ਦਾ ਮਾਰਗ ਜਿਹੜਾ।